ਸੱਚੇ ਪਾਤਸ਼ਾਹ, ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਦੀਨ ਦਿਆਲ ਗਰੀਬ ਨਵਾਜ ਸਤਿਗੁਰੂ, ਚਵਰ ਛਤਰ ਤਖਤਾਂ ਦੇ ਮਾਲਕ, ਜਾਗਦੀ ਜੋਤ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਸਦਕਾ ਸਾਧ ਸੰਗਤ ਜੀ, ਆਪ ਜੀ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਆਪ ਜੀ ਸੱਚੇ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰ ਰਹੇ ਹੋ। ਸੋ ਸਾਧ ਸੰਗਤ ਜੀ, ਸਮਾਂ ਹੋਇਆ ਜੋ ਇਸ ਪਾਵਨ ਪਵਿੱਤਰ ਅਸਥਾਨ ਤੇ ਆਪਾਂ ਸਾਰੇ ਹੀ ਰਹਿਤਨਾਮਿਆਂ ਦੀ ਕਥਾ ਪ੍ਰਾਤ ਸੁਣਦੇ ਆ ਰਹੇ ਹਾਂ। ਸੋ ਆਓ ਸਾਧ ਸੰਗਤ ਜੀ, ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਆਪਣੇ ਸਿੱਖਾਂ ਨੂੰ ਕੀ ਉਪਦੇਸ਼ ਦੇ ਰਹੇ ਹੈ, ਕੀ ਸਿੱਖਿਆਵਾਂ ਦੇ ਰਹੇ ਹੈ ਮਹਾਰਾਜ, ਆਪਾਂ ਸਾਰੇ ਪ੍ਰੇਮ ਦੇ ਨਾਲ ਸਰਵਣ ਕਰੀਏ। ਮਨ ਦੀ ਇਕਾਗਰਤਾ ਵਾਸਤੇ ਹਜ਼ੂਰ ਦੇ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਜਸ ਸੁਨਤੇ ਬਾਤ ਚਲਾਵੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਭਾਈ ਨੰਦ ਲਾਲ ਜੀ ਨੂੰ ਸਾਧ ਸੰਗਤ ਜੀ ਇਹ ਸਿੱਖਿਆਵਾਂ ਸਮਝਾ ਰਹੇ ਹੈ। ਭਾਈ ਨੰਦ ਲਾਲ ਜੀ ਨੇ ਪੁੱਛਿਆ ਕਿ ਮਹਾਰਾਜ, ਜਦੋਂ ਸੰਗਤ ਦੇ ਵਿੱਚ ਗੁਰਬਾਣੀ ਦਾ ਪਾਠ ਹੋ ਰਿਹਾ ਹੋਵੇ, ਕਥਾ ਕੀਰਤਨ ਹੋ ਰਿਹਾ ਹੋਵੇ, ਤੇ ਮਹਾਰਾਜ ਉਦੋਂ ਕੀ ਕਰਨਾ ਚਾਹੀਦਾ?
ਉਸ ਵਕਤ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਜੀ ਇਹ ਪ੍ਰਸ਼ਨਾਂ ਦਾ ਉੱਤਰ ਦੇ ਰਹੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਹਰ ਜਸ ਸੁਣਤੇ ਬਾਤ ਚਲਾਵੈ। ਜਦੋਂ ਸੰਗਤ ਦੇ ਵਿੱਚ ਕਥਾ ਹੋ ਰਹੀ ਹੈ, ਕੀਰਤਨ ਹੋ ਰਿਹਾ ਹੈ, ਗੁਰਬਾਣੀ ਦਾ ਪਾਠ ਹੋ ਰਿਹਾ ਹੈ, ਜਦੋਂ ਉਹ ਹਰ ਜਸ ਸੁਣਦਿਆਂ ਹੋਇਆਂ ਕੋਈ ਆਪਣੀਆਂ ਗੱਲਾਂ ਚਲਾਈ ਜਾਵੇ ਸੰਗਤ ਦੇ ਵਿੱਚ, ਭਾਵ ਕਿ ਜਦੋਂ ਕੀਰਤਨ ਹੋ ਰਿਹਾ, ਕਥਾ ਹੋ ਰਹੀ ਹੈ, ਗੁਰਬਾਣੀ ਹੋ ਰਿਹਾ, ਗੁਰਬਾਣੀ ਪੜ੍ਹੀ ਜਾ ਰਹੀ ਹੈ, ਜਦੋਂ ਆਪਣਾ ਗੱਲਾਂ ਵੱਲ ਧਿਆਨ ਹੋਵੇ। ਕਈ ਹੁੰਦੇ ਆ ਨਾ ਸਾਧ ਸੰਗਤ ਜੀ, ਦਾਸ ਬਹੁਤ ਵਾਰ ਬੇਨਤੀ ਕਰਦਾ, ਸੋ ਜਿਹੜਾ ਐਸਾ ਕਰਦਾ ਹੈ, ਜਦੋਂ ਮਹਾਰਾਜ ਜੀ ਦਾ ਦੀਵਾਨ ਸਜਿਆ ਹੋਵੇ ਤੇ ਜਿਹੜਾ ਵਿਅਕਤੀ ਉਸ ਵਕਤ ਗੱਲਾਂ ਕਰੇ, ਆਪਣੇ ਘਰ ਦੀਆਂ ਗੱਲਾਂ ਕਰੀ ਜਾਣੀਆਂ, ਕਿਸੇ ਦੀ ਨਿੰਦਿਆ ਚੁਗਲੀ ਕਰੀ ਜਾਣੀ ਸੰਗਤ ਵਿੱਚ ਬੈਠ ਕੇ, ਉਹਦੇ ਬਾਬਤ ਮਹਾਰਾਜ ਜੀ ਕੀ ਆਖ ਰਹੇ ਐ? ਕਹੈ ਗੋਬਿੰਦ ਸਿੰਘ ਜਮਪੁਰ ਜਾਵੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਹਿੰਦੇ, ਮਹਾਰਾਜ ਜੀ ਕਹਿੰਦੇ ਜਮਪੁਰ ਉਹ ਜਮਾਂ ਦੀ ਪੁਰੀ ਨੂੰ ਜਾਵੇਗਾ, ਜਮਦੂਤਾਂ ਦੇ ਵਸ ਪਵੇਗਾ, ਜਿਹੜਾ ਸੰਗਤ ਦੇ ਵਿੱਚ ਆਣ ਕੇ ਗੱਲਾਂ ਕਰੇ, ਇੱਥੇ ਆਣ ਕੇ ਗੁਰਬਾਣੀ ਨਾ ਸੁਣੇ, ਕਥਾ ਨਾ ਸੁਣੇ, ਕੀਰਤਨ ਨਾ ਸੁਣੇ, ਆਪਣੀਆਂ ਗੱਲਾਂ ਜਿਹੜੇ ਚਲਾਈ ਜਾਣ, ਉਹ ਭਾਈ ਜਮਾਂ ਦੀ ਪੁਰੀ ਨੂੰ ਜਾਣਗੇ। ਨਿਰਧਨ ਦੇਖ ਨਾ ਪਾਸ ਬਹਾਵੈ। ਸਾਧ ਸੰਗਤ ਜੀ, ਹੁਣ ਕਈਆਂ ਦੀ ਆਦਤ ਹੁੰਦੀ ਹੈ ਕਿ ਆਪਣੇ ਕੋਲ ਕਿਸੇ ਗਰੀਬ ਨੂੰ ਬਿਠਾਉਂਦੇ ਨਹੀਂ ਹੈ। ਕਈ ਹੁੰਦੇ ਐਸੇ ਸਾਧ ਸੰਗਤ ਜੀ ਹੰਕਾਰੀ ਲੋਕ, ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਵੀ ਬਚਨ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ, ਜਾਓ ਨਿਰਧਨ ਸਰ ਧਨ ਕੈ ਜਾਏ, ਆਗੇ ਬੈਠਾ ਪੀਠ ਫਿਰਾਏ। ਜਦੋਂ ਸਾਧ ਸੰਗਤ ਜੀ ਕੋਈ ਗਰੀਬ ਬੰਦਾ ਅਮੀਰ ਦੇ ਘਰ ਦੇ ਵਿੱਚ ਚਲਿਆ ਜਾਵੇ ਜਾਂ ਅਮੀਰ ਦੇ ਕੋਲ ਚਲਿਆ ਜਾਵੇ, ਤੇ ਉਹ ਫਿਰ ਅਮੀਰ ਬੰਦਾ ਕੀ ਕਰਦਾ, ਗਰੀਬ ਵੱਲ ਵੇਖ ਕੇ ਤੇ ਆਪਣੀ ਪਿੱਠ ਕਰ ਲੈਂਦਾ ਹੈ, ਉਹਦੇ ਪਾਸ ਬੈਠਣਾ ਵੀ ਪਸੰਦ ਨਹੀਂ ਕਰਦਾ। ਐਸੇ ਲੋਕ ਹੁੰਦੇ ਆ ਸਾਧ ਸੰਗਤ ਜੀ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਵੇਂ ਜਿਹੜੇ ਲੋਕ ਏਦਾਂ ਕਰਦੇ ਆ ਨਾ, ਕਿ ਆਪਣੇ ਪਾਸ ਗਰੀਬ ਨੂੰ ਬਿਠਾਲਣ ਤੋਂ ਇਹ ਮਨ ਦੇ ਵਿੱਚ ਕਰਨ ਕਿ ਇਹ ਮੇਰੇ ਲਾਗੇ ਕਿਵੇਂ ਆਣ ਕੇ ਬੈਠ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਬਚਨ ਕਰ ਰਹੇ ਹੈ ਕਿ ਉਹ ਭਾਈ ਉਹਦੀ ਹਾਲਤ ਕੀ ਹੈ? ਸੋ ਤਨਖਾਹੀ ਮੂਲ ਕਹਾਵੈ। ਉਹ ਤਨਖਾਹਕਾਰ ਹੈ, ਗੁਨਾਹਗਾਰ ਹੈ, ਉਹ ਸਜ਼ਾ ਦਾ ਹੱਕਦਾਰ ਹੈ, ਉਹ ਮੁੱਢ ਹੈ ਸਜ਼ਾਦਾਰ ਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਹੜਾ ਐਵੇਂ ਕਰੇ। ਇਸ ਕਰਕੇ ਸਾਧ ਸੰਗਤ ਜੀ, ਸਿੱਖਾਂ ਦੇ ਅੰਦਰ ਵੀ ਇਹ ਪ੍ਰੇਮ ਭਾਵ ਹੋਣਾ ਚਾਹੀਦਾ ਹੈ। ਦੁਐਤ ਭਾਵਨਾ ਨਹੀਂ ਗੁਰੂ ਕੇ ਸਿੱਖ ਨੇ ਆਪਣੇ ਮਨ ਦੇ ਅੰਦਰ ਰੱਖਣੀ। ਕੋਈ ਵੀ ਆ ਜਾਵੇ ਉਹਨੂੰ ਪ੍ਰੇਮ ਦੇ ਨਾਲ ਸਾਧ ਸੰਗਤ ਜੀ ਆਪਣੇ ਕੋਲ ਬਿਠਾਉਣਾ ਹੈ, ਉਹਦੇ ਨਾਲ ਪ੍ਰੇਮ ਕਰਨਾ ਹੈ, ਕਿਸੇ ਨੂੰ ਮੰਦਾ ਬੋਲ ਨਹੀਂ ਬੋਲਣਾ। ਦੁਐਤ ਭਾਵਨਾ ਤੇ ਸਾਧ ਸੰਗਤ ਜੀ ਗੁਰੂ ਘਰ ਦੇ ਵਿੱਚ ਹੈ ਹੀ ਨਹੀਂ ਹੈ। ਇਸ ਕਰਕੇ ਸਾਧ ਸੰਗਤ ਜੀ ਕਿਸੇ ਗਰੀਬ ਦੇ ਨਾਲ ਦੁਐਤ ਭਾਵਨਾ ਨਹੀਂ ਰੱਖਣੀ ਕਿ ਇਹ ਤਾਂ ਗਰੀਬ ਹੈ ਜੀ, ਮੈਂ ਤੇ ਸੋਹਣੇ ਕੱਪੜੇ ਪਾਉਣਾ, ਮੇਰੇ ਕੋਲ ਤੇ ਕੋਠੀ ਹੈ, ਮੇਰੇ ਕੋਲ ਤੇ ਕਾਰ ਹੈ। ਸੋ ਐਸਾ ਹੰਕਾਰ ਨਾ ਹੋਵੇ ਮਨ ਦੇ ਅੰਦਰ। ਸੋ ਮਹਾਰਾਜ ਜੀ ਕਹਿੰਦੇ ਜਿਹੜਾ ਫਿਰ ਭਾਈ ਐਵੇਂ ਕਰਦਾ, ਜਿਹੜਾ ਆਪਣੇ ਪਾਸ ਗਰੀਬ ਨੂੰ ਨਾ ਬਿਠਾਵੇ, ਉਹਦੇ ਤੋਂ ਨਫ਼ਰਤ ਕਰੇ, ਸੋ ਉਹ ਤਨਖਾਹੀਆ ਹੈ, ਉਹ ਗੁਨਾਹਗਾਰ ਹੈ, ਉਹ ਮੁੱਢ ਤੋਂ ਹੀ ਭਾਈ ਗੁਨਾਹਗਾਰ ਹੈ। ਉਹ ਇਦਾਂ ਕਰੇ, ਗੁਰੂ ਘਰ ਦੇ ਵਿੱਚ ਆ ਕੇ ਪੰਜਾਂ ਪਿਆਰਿਆਂ ਦੇ ਪੇਸ਼ ਹੋਵੇ ਤਾਂ ਉਹ ਬਖਸ਼ਿਆ ਜਾਵੇਗਾ। ਇਹ ਸਾਧ ਸੰਗਤ ਜੀ ਰਹਿਤ ਮਰਿਆਦਾ ਦੇ ਵਿੱਚ ਸੱਚੇ ਪਾਤਸ਼ਾਹ ਜੀ ਦੇ ਬਚਨ ਹਨ ਤਨਖਾਹ ਨਾਮੇ ਦੇ ਵਿੱਚ। ਸੋ ਐਸਾ ਨਾ ਗੁਰੂ ਕਾ ਸਿੱਖ ਹੋਵੇ। ਮਹਾਰਾਜ ਜੀ ਕਹਿੰਦੇ ਸਾਰਿਆਂ ਦੇ ਨਾਲ ਪ੍ਰੇਮ ਹੀ ਕਰੇ। ਸ਼ਬਦ ਗਿਆਨ ਬਿਨ ਕਰੇ ਜੋ ਬਾਤ, ਜਿਹੜਾ ਸ਼ਬਦ ਤੇ ਗਿਆਨ ਤੋਂ ਬਿਨਾਂ ਕੋਈ ਬਾਤ ਕਰੇ, ਇਹ ਵੀ ਸਾਧ ਸੰਗਤ ਜੀ ਖਿਆਲ 'ਚ ਰੱਖਣਾ, ਐਵੇਂ ਵਾਧੂ ਫਾਲਤੂ ਗੱਲਾਂ ਨਹੀਂ ਕਰੀ ਜਾਣੀਆਂ। ਕਦੀ ਕਿਸੇ ਦੀ ਨਿੰਦਿਆ ਕਰ ਲਈ, ਕਦੀ ਕਿਸੇ ਦੀ ਚੁਗਲੀ ਕਰ ਲਈ, ਐਵੇਂ ਨਾ ਕਰਨਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੀ ਬਚਨ ਗੁਰਬਾਣੀ ਦੇ ਵਿੱਚ ਆਉਂਦੇ ਐ। ਮਹਾਰਾਜ ਜੀ ਕਹਿੰਦੇ ਗਾਲੀ ਅਲ ਪਲਾਲੀਆ ਕੰਮ ਨਾ ਆਵਹਿ ਮਿੱਤ। ਜਿਹੜੀਆਂ ਹੋਰ ਫਾਲਤੂ ਦੀਆਂ ਗੱਲਾਂ ਕਰਨੀਆਂ, ਕਿਸੇ ਦੇ ਪ੍ਰਤੀ ਗੱਲਾਂ ਕਰ ਲੈਣੀਆਂ, ਉਹ ਤੇ ਐਵੇਂ ਦਾ ਹੈ, ਉਹ ਤੇ ਐਵੇਂ ਦਾ, ਐਵੇਂ ਗੱਲਾਂ ਨਹੀਂ ਕਰਨੀਆਂ। ਸੋ ਮਹਾਰਾਜ ਜੀ ਕਹਿੰਦੇ ਸ਼ਬਦ ਗਿਆਨ ਬਿਨ ਕਰੇ ਜੋ ਬਾਤ, ਜੇ ਕੋਈ ਬਚਨ ਕਰਨਾ ਤੇ ਉਥੇ ਗੁਰੂ ਦੀ ਬਾਤ ਕੀਤੀ ਜਾਵੇ, ਗੁਰੂ ਦੇ ਸ਼ਬਦ ਦੇ ਗਿਆਨ ਦੀ ਬਾਤ ਕੀਤੀ ਜਾਵੇ।
ਕੋਈ ਗੁਰੂ ਦੇ ਜੀਵਨ ਦੀ ਬਾਤ ਕੀਤੀ ਜਾਵੇ। ਪਰ ਮਹਾਰਾਜ ਜੀ ਕਹਿੰਦੇ ਜਿਹੜਾ ਭਾਈ ਗੁਰੂ ਦੇ ਗਿਆਨ ਤੋਂ ਬਿਨਾਂ ਕੋਈ ਬਾਤ ਕਰੇ, ਉਹਦੀ ਹਾਲਤ ਫਿਰ ਕੀ ਹੈ? ਤਾਂ ਕਿ ਕਛੂ ਨਾ ਆਵੈ ਹਾਥ, ਉਹਨਾਂ ਦੇ ਹੱਥ ਫਿਰ ਕੁਝ ਨਹੀਂ ਜੇ ਆਉਂਦਾ। ਜਿਵੇਂ ਸਾਧ ਸੰਗਤ ਜੀ ਕੋਈ ਸੰਗਤ ਦੇ ਵਿੱਚ ਆ ਜਾਵੇ, ਹੁਣ ਸੰਗਤ ਦੇ ਵਿੱਚ ਆਣ ਕੇ ਬੈਠਾ ਤਾਂ ਹੈ, ਪਰ ਇੱਥੇ ਆਣ ਕੇ ਕਥਾ ਨਹੀਂ ਸੁਣੀ, ਕੀਰਤਨ ਨਹੀਂ ਸੁਣਿਆ, ਗੁਰਬਾਣੀ ਨਹੀਂ ਸੁਣੀ, ਆਪਣੀਆਂ ਘਰ ਦੀਆਂ ਗੱਲਾਂ ਕਰਕੇ ਤੇ ਚਲਿਆ ਗਿਆ। ਸੋ ਮਹਾਰਾਜ ਜੀ ਕਹਿੰਦੇ ਤਾਂ ਕਿ ਕਛੂ ਨਾ ਆਵੈ ਹਾਥ, ਉਹਦੇ ਹੱਥ ਫਿਰ ਕੁਝ ਨਹੀਂ ਜੇ ਆਉਂਦਾ। ਉਹ ਜਿਵੇਂ ਦਾ ਖਾਲੀ ਆਇਆ ਉਵੇਂ ਦਾ ਖਾਲੀ ਚਲਿਆ ਗਿਆ। ਉਹ ਤੇ ਸਾਧ ਸੰਗਤ ਜੀ ਇਵੇਂ ਹੈ ਕਿ ਕੋਈ ਖੂਹੇ ਦੇ ਪਾਸ ਤਾਂ ਆਇਆ ਪਰ ਪਿਆਸਾ ਮੁੜ ਕੇ ਚਲਿਆ ਗਿਆ। ਖੂਹੇ ਦੇ ਵਿੱਚੋਂ ਪਾਣੀ ਪੀ ਕੇ ਨਹੀਂ ਗਿਆ, ਪਿਆਸਾ ਚਲਿਆ ਗਿਆ। ਇਹ ਫਿਰ ਐਸੇ ਜੀਵਾਂ ਦੀ ਹਾਲਤ ਹੈ। ਮਹਾਰਾਜ ਜੀ ਕਹਿੰਦੇ ਜਿਹੜਾ ਗੁਰੂ ਦੇ ਸ਼ਬਦ ਦੇ ਗਿਆਨ ਦੀ ਗੱਲ ਤੋਂ ਕੀਤੇ ਤੋਂ ਬਿਨਾਂ ਹੋਰ ਕੋਈ ਬਾਤ ਕਰੇ, ਉਹਨਾਂ ਦੇ ਹੱਥ ਭਾਈ ਕੁਛ ਨਹੀਂ ਆਵੇਗਾ। ਸ਼ਬਦ ਭੋਗ ਨਾ ਨਿਵਾਵੇ ਸੀਸ, ਜਿਹੜਾ ਗੁਰੂ ਦੇ ਸ਼ਬਦ ਦੇ ਭੋਗ ਤੇ ਆਪਣਾ ਸੀਸ ਨਾ ਨਿਵਾਵੇ। ਜਿਵੇਂ ਸਾਧ ਸੰਗਤ ਜੀ ਗੁਰਮੁਖ ਪਿਆਰੇ ਗੁਰਬਾਣੀ ਪੜ੍ਹਦੇ ਐ, ਜਿਵੇਂ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਤੇ ਸਮਾਪਤੀ ਵਾਲੀਆਂ ਪੰਕਤੀਆਂ ਆਈਆਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਸ ਵਕਤ ਸਾਧ ਸੰਗਤ ਜੀ ਫਤਿਹ ਬੁਲਾਉਣੀ ਹੈ, ਦੋਵੇਂ ਹੱਥ ਜੋੜ ਕੇ ਤੇ ਨਾਲ ਸੀਸ ਝੁਕਾਉਣਾ ਹੈ। ਜਿਵੇਂ ਆਪ ਜੀ ਸੰਗਤ ਵਿੱਚ ਆਉਂਦੇ ਹੋ, ਜਦੋਂ ਹੁਕਮਨਾਮਾ ਸਾਹਿਬ ਜੀ ਦੀ ਸਮਾਪਤੀ ਹੋਵੇ, ਜਿਸ ਵਕਤ ਸਾਧ ਸੰਗਤ ਜੀ ਗ੍ਰੰਥੀ ਸਿੰਘ ਫਤਿਹ ਬੁਲਾਵੇ, ਸਾਰੀ ਬੈਠੀ ਸੰਗਤ ਵੀ ਪ੍ਰੇਮ ਦੇ ਨਾਲ ਦੋਵੇਂ ਹੱਥ ਜੋੜ ਕੇ ਤੇ ਮਹਾਰਾਜ ਜੀ ਨੂੰ ਸੀਸ ਝੁਕਾ ਕੇ ਤੇ ਫਤਿਹ ਬੁਲਾਵੇ। ਇਹ ਹੈ ਸਾਧ ਸੰਗਤ ਜੀ ਸਾਡੀ ਮਰਿਆਦਾ ਜੋ ਮਹਾਰਾਜ ਨੇ ਸਾਨੂੰ ਬਖਸ਼ੀ ਹੈ। ਸਹਿਜ ਪਾਠ ਦਾ ਭੋਗ ਹੋ ਗਿਆ, ਜਦੋਂ ਭੋਗ ਦੀ ਸਮਾਪਤੀ ਹੋਵੇ, ਜਦੋਂ ਫਤਿਹ ਬੁਲਾਈ ਜਾਵੇ ਤੇ ਦੋਵੇਂ ਹੱਥ ਜੋੜ ਕੇ ਤੇ ਮਹਾਰਾਜ ਜੀ ਨੂੰ ਸੀਸ ਝੁਕਾਉਣਾ ਹੈ। ਪਰ ਮਹਾਰਾਜ ਜੀ ਕਹਿੰਦੇ ਜਿਹੜਾ ਸੀਸ ਨਾ ਝੁਕਾਵੇ ਉਹ ਫਿਰ ਕੀ ਹੈ? ਤਾ ਕੋ ਮਿਲੈ ਨਾ ਪਰਮ ਜਗਦੀਸ਼, ਉਹਨਾਂ ਨੂੰ ਵੱਡਾ ਜਗਤ ਈਸ਼ਵਰ ਨਹੀਂ ਮਿਲੇਗਾ, ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਵੇਗੀ ਜਿਹੜਾ ਸੀਸ ਨਾ ਝੁਕਾਵੇਗਾ। ਇਸ ਕਰਕੇ ਸਾਧ ਸੰਗਤ ਜੀ ਇਹ ਖਿਆਲ ਰੱਖਣਾ ਹੈ, ਜਿਸ ਵਕਤ ਗੁਰਬਾਣੀ ਦੀ ਸਮਾਪਤੀ ਹੋਵੇ, ਹੁਕਮਨਾਮਾ ਸਾਹਿਬ ਜੀ ਦੀ ਸਮਾਪਤੀ ਹੋਵੇ, ਅਖੰਡ ਪਾਠ ਸਾਹਿਬ ਸਹਿਜ ਪਾਠ ਦਾ ਭੋਗ ਪਵੇ, ਉਸ ਵਕਤ ਸਮਾਪਤੀ ਤੇ ਹਰ ਇੱਕ ਗੁਰਸਿੱਖ ਨੇ ਦੋਵੇਂ ਹੱਥ ਜੋੜ ਕੇ ਤੇ ਮਹਾਰਾਜ ਜੀ ਨੂੰ ਸੀਸ ਝੁਕਾ ਕੇ ਤੇ ਫਤਿਹ ਬੁਲਾਉਣੀ, ਪ੍ਰੇਮ ਦੇ ਨਾਲ ਆਖਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਮਹਾਰਾਜ ਜੀ ਕਹਿੰਦੇ ਜਿਹੜਾ ਸੀਸ ਨਾ ਝੁਕਾਵੇਗਾ ਉਹਨਾਂ ਨੂੰ ਭਾਈ ਪਰਮ ਈਸ਼ਵਰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਵੇਗੀ। ਦੋਹਰਾ, ਜੋ ਪ੍ਰਸਾਦ ਕੋ ਬਾਂਟ ਹੈ, ਮਨ ਮੈਂ ਧਾਰੈ ਲੋਭ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਸਾਧ ਸੰਗਤ ਜੀ ਹੁਣ ਕੜਾਹ ਪ੍ਰਸ਼ਾਦ ਵਰਤਾਉਣ ਦੀ ਮਰਿਆਦਾ ਦੱਸਣ ਲੱਗੇ ਹਨ ਕਿ ਕੜਾਹ ਪ੍ਰਸ਼ਾਦ ਵਰਤਾਉਣਾ ਕਿਵੇਂ ਹੈ। ਅੱਜ ਤੇ ਸਾਧ ਸੰਗਤ ਜੀ ਕੋਈ ਵੀ ਉੱਠ ਕੇ ਤੇ ਕੜਾਹ ਪ੍ਰਸ਼ਾਦ ਵਰਤਾਉਣ ਲੱਗ ਜਾਂਦਾ ਹੈ ਨਾ, ਪਰ ਵੇਖੋ ਮਹਾਰਾਜ ਮਰਿਆਦਾ ਵਿੱਚ ਕੀ ਦੱਸ ਰਹੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜੋ ਪ੍ਰਸਾਦ ਕੋ ਬਾਂਟ ਹੈ, ਜਿਹੜਾ ਪ੍ਰਸ਼ਾਦ ਵਰਤਾਵੇ ਸੰਗਤ ਦੇ ਵਿੱਚ, ਤੇ ਮਨ ਮੈਂ ਧਰੈ ਲੋਭ, ਤੇ ਮਨ ਦੇ ਅੰਦਰ ਲਾਲਚ ਧਰੇ। ਹੁਣ ਲਾਲਚ ਕਿਵੇਂ ਦਾ, ਅੱਗੇ ਮਹਾਰਾਜ ਦੱਸ ਰਹੇ ਐ, ਕਿਸੇ ਥੋੜਾ ਕਿਸੇ ਅਗਲਾ, ਸਦਾ ਰਹੈ ਤਿਸ ਖੋਭ। ਕਿਸੇ ਨੂੰ ਥੋੜਾ ਪ੍ਰਸ਼ਾਦ ਦਵੇ ਤੇ ਕਿਸੇ ਨੂੰ ਵੱਧ ਦਵੇ। ਕੋਈ ਆਪਣਾ ਬੰਦਾ ਹੋਵੇ ਤੇ ਉਹਨੂੰ ਵੱਧ ਪ੍ਰਸ਼ਾਦ ਦੇ ਦਿੱਤਾ ਤੇ ਦੂਸਰੇ ਨੂੰ ਥੋੜਾ ਪ੍ਰਸ਼ਾਦ ਦਈ ਜਾਵੇ, ਤੇ ਮਨ ਦੇ ਵਿੱਚ ਇਹ ਲਾਲਚ ਰੱਖੇ ਕਿ ਮੇਰੇ ਵਾਸਤੇ ਪ੍ਰਸ਼ਾਦ ਨਾ ਕਿਤੇ ਮੁੱਕ ਜਾਵੇ, ਮੈਂ ਪ੍ਰਸ਼ਾਦ ਛਕਣਾ, ਆਪਣੇ ਵਾਸਤੇ ਬਚਾ ਕੇ ਰੱਖੇ। ਕਿਸੇ ਨੂੰ ਵੱਧ ਦਈ ਜਾਵੇ, ਕਿਸੇ ਨੂੰ ਘੱਟ ਦਈ ਜਾਵੇ। ਸੋ ਸਾਧ ਸੰਗਤ ਜੀ ਐਵੇਂ ਨਹੀਂ ਕਰਨਾ। ਜਿਹੜੇ ਗੁਰਮੁਖ ਪਿਆਰੇ ਕੜਾਹ ਪ੍ਰਸ਼ਾਦ ਵਰਤਾਉਣ ਦੀ ਸੇਵਾ ਕਰਦੇ ਆ, ਉਹਨਾਂ ਨੇ ਇਹ ਖਿਆਲ ਰੱਖਣਾ, ਇੱਕ ਰਸ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣੀ ਹੈ। ਇਹ ਨਾ ਹੋਵੇ ਕਿ ਆਪਣੇ ਵਾਸਤੇ ਪਹਿਲਾਂ ਰੱਖ ਲਿਆ ਤੇ ਦੂਸਰਿਆਂ ਨੂੰ ਥੋੜਾ ਥੋੜਾ ਵਰਤਾ ਦਿੱਤਾ ਤੇ ਉਹਦੇ ਵਿੱਚੋਂ ਵੀ ਬਚਾ ਲਿਆ ਕਿ ਮੇਰੇ ਵਾਸਤੇ ਕਿਤੇ ਖਤਮ ਨਾ ਹੋ ਜਾਵੇ, ਮੈਂ ਖਾਣਾ ਪ੍ਰਸ਼ਾਦ। ਐਵੇਂ ਦਾ ਲਾਲਚ ਨਾ ਹੋਵੇ ਮਨ ਦੇ ਅੰਦਰ। ਸੋ ਸਾਧ ਸੰਗਤ ਜੀ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੜਾਹ ਪ੍ਰਸ਼ਾਦ ਵਰਤਾਉਣ ਦੇ ਬਾਬਤ ਮਹਾਰਾਜ ਜੀ ਨੇ ਇਹ ਸਿੱਖਿਆ ਦਿੱਤੀ ਹੈ। ਸੋ ਸਾਧ ਸੰਗਤ ਜੀ ਇੱਥੇ ਕਥਾ ਦਾ ਵਿਸ਼ਰਾਮ ਹੈ। ਹੁਣ ਕੱਲ ਦੇ ਦੀਵਾਨਾਂ ਦੇ ਵਿੱਚ ਮਹਾਰਾਜ ਹੁਣ ਦੱਸਣਗੇ ਕਿ ਕੜਾਹ ਪ੍ਰਸ਼ਾਦ ਬਣਾਉਣ ਦੀ ਵਿਧੀ ਕੀ ਹੈ।
ਹੁਣ ਵਰਤਾਉਣਾ ਤੇ ਮਹਾਰਾਜ ਜੀ ਨੇ ਦੱਸ ਦਿੱਤਾ ਕਿ ਵਰਤਾਉਣਾ ਕਿਵੇਂ ਹੈ। ਹੁਣ ਮਹਾਰਾਜ ਕੜਾਹ ਪ੍ਰਸ਼ਾਦ ਬਣਾਉਣ ਦੀ ਵਿਧੀ ਸਿੱਖਿਆ ਦੇਣਗੇ। ਸੋ ਸਾਧ ਸੰਗਤ ਜੀ, ਉਹ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਮਹਾਰਾਜ ਕਿਰਪਾ ਕਰਨ, ਇਹ ਆਈ ਹੋਈ ਸਿੱਖਿਆ ਮਹਾਰਾਜ ਜੀ ਦਾ ਇੱਕ ਇੱਕ ਬਚਨ ਸਾਡੇ ਕਲਯੁਗੀ ਜੀਵਾਂ ਦੇ ਹਿਰਦਿਆਂ ਤੇ ਵਸੇ, ਜਿਸ ਕਰਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵਾਲੀ ਦਾਤ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਵੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਆਪ ਸਾਧ ਸੰਗਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ, ਅਗਾਂਹ ਤੋਂ ਸੁਮੱਤ ਬਖਸ਼ਣੀ। ਇੱਥੇ ਦੋ ਪੰਕਤੀਆਂ ਪੜ੍ਹ ਕੇ ਕਥਾ ਦਾ ਵਿਸ਼ਰਾਮ ਹੈ ਜੀ। ਜੋ ਪ੍ਰਸਾਦ ਕੋ ਬਾਂਟ ਹੈ, ਮਨ ਮੈਂ ਧਾਰੈ ਲੋਭ, ਕਿਸੇ ਥੋੜਾ ਕਿਸੇ ਅਗਲਾ, ਸਦਾ ਰਹੈ ਤਿਸ ਖੋਭ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।